ਅੰਮ੍ਰਿਤਸਰ ਦੇ ਪਿੰਡ ਗਰਵਾਲੀ ਵਿਖੇ ਪੀਰ ਲਗਨ ਸ਼ਾਹ ਜੀ ਦਾ 8ਵਾਂ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਸਮੂਹ ਸੰਗਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀ ਲਗਾਈ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਆਸ਼ੀਰਵਾਦ ਪ੍ਰਾਪਤ ਕੀਤਾ।
ਹੋਰ ਸਭੇ ਢਾਹੀਆਂ ਢੇਰੀਆਂ, ਸਾਨੂੰ ਤੇਰਾ ਹੀ
ਪੀਰਾਂ ਦੀ ਜੈ, ਮਸਤਾਂ ਦੀ। ਮੈਂ ਗੁਰਮੀਤ ਕੌਰ, ਪਿੰਡ ਗਰਵਾਲੀ, ਭੈਣ ਦਲਬੀਰ ਕੌਰ ਦੇ ਸਾਲਾਨਾ ਮੇਲੇ, ਲਗਨ ਸ਼ਾਹ ਵਲੀ ਬਾਬਾ ਜੀ ਦੇ ਸਾਲਾਨਾ ਮੇਲੇ ਕਰਾਉਂਦੇ ਨੇ ਸੰਗਤਾਂ ਸਮੂਹ। ਮੈਂ ਇਸ ਮੇਲੇ ਵਿੱਚ ਸ਼ਾਮਲ ਹੋਈ ਹਾਂ। ਬਹੁਤ ਪਿਆਰ ਸਨਮਾਨ ਨਾਲ ਸਾਡਾ ਸਨਮਾਨ ਕੀਤਾ ਗਿਆ ਹੈ ਸੰਗਤਾਂ ਦਾ, ਸਾਰਿਆਂ ਦਾ। ਇਸ ਮੇਲੇ ਦੇ ਵਿੱਚ ਸਭ ਹਾਜ਼ਰ ਹੋਏ ਨੇ, ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਪੀਰ ਰਹਿਮਤਾਂ ਕਰਦੇ ਰਹਿਣ ਤੇ ਮੇਲੇ ਲੱਗਦੇ ਰਹਿਣ। ਬੋਲ ਸਾਚੇ ਦਰਬਾਰ।
ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕੁਲਵਿੰਦਰ ਸਿੰਘ ਪਿੰਡ ਪੰਜਵੜ ਕਲਾਂ ਤੋਂ, ਧੂਣਾ ਸਾਹਿਬ ਟਰੱਸਟ ਤੋਂ ਸੇਵਾਦਾਰ ਸੰਤ ਮਹਾਰਾਜ ਜੀ ਮਲਕੀਤ ਨਾਥ ਮਹਾਰਾਜ ਜੀ ਦਾ। ਅੱਜ ਭੈਣ ਦਲਬੀਰ ਕੌਰ ਦੇ ਗ੍ਰਹਿ ਵਿਖੇ ਬਾਬਾ ਲਗਨ ਸ਼ਾਹ ਜੀ ਦਾ ਮੇਲਾ ਕਰਵਾਇਆ ਗਿਆ। 8 ਸਾਲ ਹੋ ਗਏ ਭੈਣ ਜੀ ਉਹਨਾਂ ਨੂੰ ਮੇਲਾ ਕਰਵਾਉਂਦਿਆਂ। ਉਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਵੀ ਸਾਡੇ ਗ੍ਰਹਿ ਵਿਖੇ ਅੱਜ ਆਉਣਾ, ਤੇ ਓਮ ਪ੍ਰਕਾਸ਼ ਗੱਬਰ ਜੀ, ਚੇਅਰਮੈਨ ਰਾਮ ਤੀਰਥ ਧੂਣਾ ਸਾਹਿਬ ਟਰੱਸਟ ਦੇ, ਉਹਨਾਂ ਵੱਲੋਂ ਸਾਡੀ ਡਿਊਟੀ ਲਗਾਈ ਗਈ ਵੀ ਤੁਸੀਂ ਭੈਣ ਜੀ ਉਹਨਾਂ ਕੋਲ ਜਾ ਕੇ ਆਓ। ਤੇ ਸਭ ਸੰਗਤਾਂ ਦੇ ਅਸੀਂ ਦਰਸ਼ਨ ਕੀਤੇ ਆ। 8 ਸਾਲ ਹੋ ਗਏ ਇਹਨਾਂ ਨੂੰ ਮੇਲਾ ਕਰਵਾਉਂਦਿਆਂ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਬਲ ਬੁੱਧੀ ਹੋਰ ਬਖਸ਼ਿਸ਼ ਕਰਨ ਤੇ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਹੀ ਪਿਆਰ ਦਾ ਸਬੂਤ ਦਿਆ ਕਰੋ ਹਰ ਵਾਰੀ। ਇਸੇ ਤਰ੍ਹਾਂ ਹੀ ਸਾਰੇ ਹੁੰਮ ਹੁਮਾ ਕੇ ਪਹੁੰਚਿਆ ਕਰੋ ਭਾਈ। ਬਹੁਤ ਸਤਿਕਾਰ ਮਾਣ ਇਹਨਾਂ ਨੇ ਸਾਡਾ ਕੀਤਾ, ਸਭ ਸੰਗਤਾਂ ਦਾ ਵੀ ਕੀਤਾ ਏ। ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀ ਦੇਵੇਗਾ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਆਪਣਾ ਨਾਂ ਤੇ ਕਿਹੜਾ ਪਿੰਡ ਹੈ ਜਿੱਥੇ ਮੇਲਾ ਕਰਵਾਇਆ ਜਾ ਰਿਹਾ?
ਮੈਂ ਦਲਬੀਰ ਕੌਰ ਕਾਦਰੀ, ਗਰਵਾਲੀ ਪਿੰਡ ਤੋਂ।
ਕਿੰਨਾ ਸਰਕਾਰਾਂ ਦਾ ਜਿਹੜਾ ਅੱਜ ਕਿੰਨਵਾਂ ਮੇਲਾ ਕਰਵਾਇਆ?
ਤੇ ਪੀਰ ਲਗਨ ਸ਼ਾਹ ਜੀ।
ਕਿੰਨਵਾਂ ਮੇਲਾ ਜੀ?
ਅੱਠਵਾਂ ਮੇਲਾ ਜੀ।
ਜਿਹਦੀਆਂ ਸਮੂਹ ਸੰਗਤਾਂ ਪਹੁੰਚੀਆਂ ਵਾ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਲੱਖ ਲੱਖ ਵਧਾਈ, ਸ਼ੁਕਰੀਆ।
ਆਪਣਾ ਨਾਂ ਦੱਸ ਕੇ ਤੇ ਪਿੰਡ ਦੱਸ।
ਮੈਂ ਸੇਵਾਦਾਰ ਧੂਣਾ ਸਾਹਿਬ ਟਰੱਸਟ ਤੋਂ ਧੀਰ ਸਿੰਘ ਕੁਲਵਿੰਦਰ ਭਾਜੀ ਦੇ ਨਾਲ ਪਹੁੰਚੇ ਹਾਂ ਔਰ ਇੱਥੇ ਮੰਦਰ ਤੇ ਪਹੁੰਚਣ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਔਰ ਮੇਲੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਗੱਬਰ ਸਾਹਿਬ ਨਹੀਂ ਆਏ, ਉਹਨਾਂ ਦੇ ਕਿਸੇ ਰੁਝੇਵਿਆਂ ਕਾਰਨ, ਉਹਨਾਂ ਦੇ ਜਿਹੜੇ ਵਿਅਸਤ ਹੋਣ ਕਰਕੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਜਦੋਂ ਡਿਊਟੀ ਉਹਨਾਂ ਨੇ, ਚੇਅਰਮੈਨ ਸਾਹਿਬ ਨੇ ਲਾਤੀ, ਕੁਲਵਿੰਦਰ ਭਾਜੀ ਦੀ ਡਿਊਟੀ ਲਾਈ ਹੈ ਤੇ ਕੁਲਵਿੰਦਰ ਭਾਜੀ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਜਿਹੜਾ ਇਹਨਾਂ ਨੇ ਡਿਊਟੀ ਸੰਭਾਲ ਕੇ ਤੇ ਇੱਥੇ ਸੰਗਤਾਂ ਨੂੰ ਵਿੱਚ ਜਿਹੜੇ ਆ ਦਰਸ਼ਨ ਦੇਣ ਪਹੁੰਚੇ।
ਚਾਹਾਂਗੇ ਵਧਾਈ ਦੇ ਤੌਰ ਤੇ ਮੇਲੇ ਦੇ ਸਮੂਹ ਸੰਗਤਾਂ ਨੂੰ ਵਧਾਈ ਜ਼ਰੂਰ ਦਿੱਤੀ ਜਾਵੇ।
ਬਹੁਤ ਬਹੁਤ ਸਮੂਹ ਸੰਗਤਾਂ ਨੂੰ ਗੱਬਰ ਸਾਹਿਬ ਵੱਲੋਂ, ਕੁਲਵਿੰਦਰ ਵੱਲੋਂ, ਸਾਡੇ ਧੂਣਾ ਸਾਹਿਬ ਟਰੱਸਟ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਜਿਹੜੀ ਆ ਮੇਲੇ ਦੀ ਵਧਾਈ ਹੋਵੇ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ।
ਨਾਂ ਦੱਸ ਕੇ ਤੁਹਾਡਾ ਨਾਮ।
ਮੈਂ ਹਰੀਸ਼ ਪਟਵਾਰੀ ਜੀ, ਵਾਲਮੀਕੀ ਧੂਣਾ ਸਾਹਿਬ ਟਰੱਸਟ ਤੋਂ। ਸਾਡੇ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਚੇਅਰਮੈਨ ਤੇ ਉੱਥੋਂ ਦੇ ਗੱਦੀ ਨਸ਼ੀਨ ਬਾਬਾ ਮਲਕੀਤ ਨਾਥ ਜੀ, ਇਹ ਸਾਰੇ ਹੀ ਆਪਾਂ ਉਹਨਾਂ ਦੇ ਸੇਵਾਦਾਰ ਹਾਂ। ਔਰ ਬੜਾ ਭਾਗਾਂ ਵਾਲਾ ਦਿਨ ਹੈ ਕਿ ਬਾਬਾ ਲਗਨ ਸ਼ਾਹ ਜੀ ਦੇ ਉਹਨਾਂ ਦੇ ਮੰਨਣ ਵਾਲੇ ਨਾਮ ਲੇਵਾ ਭੈਣ ਜੀ ਦਲਬੀਰ ਕੌਰ ਕਾਦਰੀ ਜੀ, ਇਹਨਾਂ ਬਜ਼ੁਰਗਾਂ ਦਾ, ਪੀਰਾਂ ਦਾ ਜਿਹੜਾ ਨਾਮ ਲੇਵਾ ਹੁੰਦਾ ਹੈ, ਉਹ ਕਦੀ ਡੋਲਦਾ ਨਹੀਂ ਆ, ਆਪ ਹੀ ਹੱਥ ਫੜ ਲੈਂਦੇ ਆ। ਉਹਨਾਂ ਨੂੰ ਵਿਸ਼ਵਾਸ ਆ ਉਹਨਾਂ ਤੇ, ਇਸ ਤਰ੍ਹਾਂ ਹੀ ਵਿਸ਼ਵਾਸ ਤੇ ਯਕੀਨ ਬਣਿਆ ਰਹੇ। ਯਕੀਨ ਹੀ ਹਕੀਮ ਹੁੰਦਾ ਹੈ। ਸਾਰੇ ਜਿਹੜੇ ਵੀ ਇੱਥੇ ਆਏ, ਉਹਨਾਂ ਨੂੰ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਕੇ ਇੱਥੇ ਹਾਜ਼ਰ ਹੋਏ ਨੇ ਔਰ ਆਪਣਾ ਇੱਥੋਂ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਜਾਣ। ਔਰ ਸਾਰਿਆਂ ਨੂੰ ਓਮ ਪ੍ਰਕਾਸ਼ ਗੱਬਰ ਜੀ ਵੱਲੋਂ, ਬਾਬਾ ਮਲਕੀਤ ਨਾਥ ਜੀ ਵੱਲੋਂ, ਬਾਬਾ ਹੀਰਾ ਜੀ ਧੀਰ ਸਿੰਘ ਜੀ ਵੱਲੋਂ, ਕੁਲਵਿੰਦਰ ਜੀ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਤੁਹਾਨੂੰ ਖੁਸ਼ਾਮਦੀਦ। ਔਰ ਇਸੇ ਤਰ੍ਹਾਂ ਹੀ ਮੇਲਾ ਚੱਲਦਾ ਰਵੇ। ਪਰਮਾਤਮਾ ਦੁੱਖ ਦਲਿੱਦਰ ਦੂਰ ਕਰਦਾ ਰਵੇ, ਪਰੇਸ਼ਾਨੀਆਂ ਦੂਰ ਕਰੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ।
ਵਾਲਮੀਕ ਮਹਾਰਾਜ।